ਜੀ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Shonki Farmer ਤੇ। ਸ਼ੌਂਕੀ ਵੀਰਾਂ ਵਾਸਤੇ ਲੈ ਕੇ ਆਇਆ mhindara 255। ਜਿਹੜੇ ਵੀਰਾਂ ਨੇ ਚਲਾਇਆ ਉਹਨਾਂ ਨੂੰ ਪਤਾ ਵੀ ਇਹਦਾ ਖਰਚਾ ਬਹੁਤ ਘੱਟ ਆ ਬਾਈ, ਪਲਟੀਨੇ ਮੋਟਰਸਾਈਕਲ ਵਰਗਾ ਖਰਚਾ ਹੈਗਾ ਇਹਦਾ। ਸ਼ੌਂਕੀ ਵੀਰ ਨੇ ਤਿਆਰ ਕਰਾਇਆ ਸੀਗਾ, ਹੁਣ ਬਾਈ ਨੇ ਆਪਣਾ ਸ਼ੌਂਕ ਪੂਰਾ ਕਰ ਲਿਆ। ਬਾਈ ਕਹਿੰਦਾ ਇਹ ਟਰੈਕਟਰ ਵੇਚਣਾ ਹੈਗਾ। ਪੂਰਾ ਕੰਮ ਧੰਦਾ ਓਕੇ ਦੀ ਰਿਪੋਰਟ ਹੋਇਆ ਹੋਇਆ ਬਾਈ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ ਵਧੀਆ। ਤੇ ਬਾਕੀ ਬਾਈ ਨਾਲ ਮਿਲਿਆਵਾਂਗੇ ਜਿਹਦਾ ਟਰੈਕਟਰ ਆ, ਸਾਰੀ ਗੱਲਬਾਤ ਵੀ ਕਿੰਨਾ ਮਾਡਲ ਆ, ਕੀ ਗੱਲਬਾਤ ਆ। ਇੱਥੇ ਆ ਬਾਈ। ਹੋਰ ਬਾਈ ਜੀ?
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਕਿੰਨਾ ਮਾਡਲ ਵੀਰੇ ਟਰੈਕਟਰ ਇਹ?
ਇਹ 91 ਹੈ ਜੀ।
ਅੱਛਾ, ਤੁਸੀਂ ਮਨ ਚੱਲ ਲਿਆਂਦਾ ਸੀਗਾ ਇਹ ਹੈ?
ਹਾਂਜੀ ਹਾਂਜੀ।
ਅੱਛਾ, ਮਾਡਲ ਐਵੇਂ ਹੀ ਲਿਆਂਦਾ ਸੀ ਜਿਵੇਂ ਹੈਗਾ ਹਨਾ?
ਹਾਂ ਜੀ, ਐਵੇਂ ਹੀ ਲਿਆਂਦਾ ਸੀਗਾ ਜੀ।
ਅੱਛਾ ਅੱਛਾ, ਇਹ ਉਦੋਂ ਸ਼ੌਂਕ ਸੀਗਾ।
ਹਾਂ ਜੀ, ਇਹ ਸ਼ੌਂਕ ਲੱਗਿਆ ਵਧੀਆ ਸੀ, ਫੇਸਬੁੱਕ ਤੇ ਦੇਖਿਆ ਤੇ ਲਿਆਂਦਾ ਜੀ।
ਠੀਕ ਆ ਬਾਈ। ਤੇ ਹੁਣ ਵਿਕਾਊ ਕਰ ਰੱਖਿਆ?
ਹਾਂ ਜੀ, ਬਸ ਹੁਣ ਸ਼ੌਂਕ ਪੂਰਾ ਹੋ ਗਏ, ਕੋਈ ਹੋਰ ਦੇਖ ਲਾਂਗੇ।
ਅੱਛਾ, ਜੇ ਕੰਮ ਧੰਦਾ ਓਕੇ ਬਾਈ?
ਹਾਂ ਜੀ, ਕੰਮ ਇੰਜਨ ਗੇਅਰ ਦਾ ਓਕੇ ਹੈਗਾ, ਮਗਰਲੇ ਹਿੱਸੇ ਦਾ, ਮੂਹਰਲੇ ਹਿੱਸੇ ਦਾ, ਬੈਟਰੀ ਨਵੀਂ ਹੈ।
ਠੀਕ ਆ ਬਾਈ।
ਹਾਂ, ਤੇ ਸਟੀਅਰਿੰਗ ਦਾ ਨਵਾਂ ਲੱਗਿਆ 265 ਦਾ।
ਤੇ ਠੀਕ ਆ, ਸਟੀਅਰਿੰਗ ਵੀਰੇ ਨਵਾਂ ਲੱਗਿਆ 265 ਵਾਲਾ।
ਹਾਂਜੀ।
ਤੇ ਕੰਮ ਧੰਦਾ ਸਾਰਾ ਓਕੇ ਹੋਇਆ ਬਾਈ ਕਹਿੰਦਾ, ਪੂਰਾ ਤਸੱਲੀ ਬਖਸ਼ ਕੰਮ ਕਰਾਇਆ ਹੋਇਆ ਹੈਗਾ।
ਹਾਂਜੀ ਹਾਂ, ਓਕੇ ਜੀ। ਹਾਂ ਜੀ ਹਾਂ।
ਤੇ ਹੋਰ ਗੱਲਬਾਤ ਬਾਈ ਕੋਈ?
ਹੋਰ ਗੱਲਬਾਤ ਤੁਹਾਨੂੰ ਵੀਡੀਓ ਪਾ ਦਾਂਗੇ, ਦਿਖਾ ਦਾਂਗੇ। ਆਪਾਂ ਆਪਣਾ ਰੂਟਾਵੀਟਰ 7 ਫੁੱਟਾ ਰੂਟਾਵੀਟਰ ਨਾਲ ਕੱਖ ਕੰਡਾ ਬੀਜਦੇ ਆਂਗੇ।
ਠੀਕ ਆ, 7 ਫੁੱਟਾ ਰੂਟਾਵੀਟਰ ਵੀ ਖਿੱਚਦਾ ਬਾਈ ਟਰੈਕਟਰ, ਵੀਡੀਓ ਵੀ ਆਪਣੇ ਲਵੇ ਆਪਾਂ ਐਡ ਕਰ ਦਾਂਗੇ ਵਿੱਚ।
ਹਾਂ ਜੀ। ਹਾਂਜੀ।
ਤੇ ਪੂਰਾ ਕਹਿਣ ਦਾ ਭਾਵ ਬਾਈ ਨੇ ਸ਼ੌਂਕ ਕੇ ਲਿਆਂਦਾ ਸੀਗਾ, ਤੇ ਤੁਸੀਂ ਦੇਖ ਸਕਦੇ ਹੋ
ਕਿਤੋਂ ਲੀਕਿੰਗ ਸੀਕਿੰਗ ਨਹੀਂ ਹੈਗੀ ਵੀਰੇ, ਸਾਰਾ ਦੇਖ ਸਕਦੇ ਹੋ।
ਕਿਤੋਂ ਸਾਰਾ ਟਰੈਕਟਰ ਵੀਰੇ ਓਕੇ ਦੇ,
ਹਾਂ, ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਕਿਤੋਂ ਕੋਈ ਲੀਕਿੰਗ ਵਗੈਰਾ ਨਹੀਂ, ਬਾਕੀ ਜੋ ਸਾਡੇ ਸਾਹਮਣੇ ਆ। ਇਹ ਵੀਰ ਨੇ ਲਿਆਂਦਾ ਸੀਗਾ, ਸ਼ੌਂਕ ਹੀ ਲਿਆਂਦਾ ਸੀਗਾ ਨਾ, ਮੈਂ ਮੰਨ ਗਿਆ ਬੈਠੇ ਬੈਠੇ ਨੇ। ਤੇ PV 4 Punjab number ਹੈ। ਜੇ ਕਿਸੇ ਸੱਜਣ ਨੇ ਲੈਣਾ ਹੋਵੇ ਨਾ ਤਾਂ ਦੇਖ ਸਕਦੇ ਹੋ। ਵੀਡੀਓ ਪਾਉਣ ਦਾ ਮਕਸਦ ਇਹੀ ਹੈ, ਕੋਈ ਬਾਈ ਵਾਂਗੂ ਹੋਰ ਵੀ ਸ਼ੌਂਕੀ ਬੰਦਾ ਹੋ ਸਕਦਾ ਵੀ ਆਪਾਂ ਮਹਿੰਦਰੀ ਲੈਣੀ ਹੈ। ਤੇ ਤੁਸੀਂ ਮੈਨੇ ਕਿੰਨੇ ਲਿਆਂਦਾ ਸੀ ਬਾਈ ਇਹ?
ਇਹ 1.35 ਦਾ ਜੀ।
ਅੱਛਾ, ਤੇ ਹੁਣ ਕੀ ਗੱਲਬਾਤ ਆ ਬਾਈ, ਕੀ ਰੇਟ ਰੂਟ ਹੈ ਇਹਦਾ?
ਹਾਂਜੀ। ਬਸ ਉਨੇ ਕੁ ਦੀ ਦੇ ਦਾਂਗੇ ਜੀ, ਜਿੰਨੇ ਕੁ ਦਾ ਲਿਆਂਦਾ।
ਅੱਛਾ, ਬਾਈ ਕਹਿੰਦਾ ਬਾਈ 1,35,000।
ਬਾਕੀ ਟਰੈਕਟਰ 'ਚ ਕੋਈ ਫਾਲਟ ਨਹੀਂ ਹੈਗਾ ਵੀਰੇ।
ਠੀਕ ਹੈ, 1,35,000 ਕੁ ਦਾ ਲਿਆਂਦਾ ਸੀ, ਕਹਿੰਦਾ ਉਨੇ ਕੁ ਦੀ ਦੇ ਦਾਂਗੇ।
ਹਾਂ,
ਤੇ
ਇਹ ਲਿਆਂਦਾ ਵੀ ਬਹੁਤ ਦੂਰੋਂ ਸੀ, ਡੱਬਵਾਲੀ ਕਿੰਨੀ ਲਿਆਂਦਾ ਸੀ।
ਡੱਬ ਵਾਲੇ ਕਿੰਨੇ ਲਿਆਂਦਾ ਸੀਗਾ?
ਹਾਂਜੀ।
ਅੱਛਾ, ਉਹ ਓਕੇ ਸਾਰਾ ਹੈ, ਖੇਤੀ ਕੁੱਤੀ ਇਹਦੇ ਨਾਲ ਕਰਦੇ ਹੋ?
ਹਾਂਜੀ, ਸਾਰਾ ਓਕੇ ਜੀ। ਹਾਂਜੀ, ਇਸੇ ਨਾਲ ਜੀ।
ਠੀਕ ਹੈ ਵੀਰੇ। ਬਾਕੀ ਵੀਰੇ ਜਿਹੜੇ ਬਾਈਆਂ ਨੇ ਟਰੈਕਟਰ ਲੈਣਾ, ਬਾਈ ਦਾ ਆਪਾਂ ਨੰਬਰ ਪਾਵਾਂਗੇ। ਤੇ ਬਾਈ ਦਾ ਏਰੀਆ ਹੈਗਾ ਵੀਰੇ ਜ਼ਿਲ੍ਹਾ ਸੰਗਰੂਰ, ਦਿੜਬਾ, ਦਿੜਬੇ ਏਰੀਆ ਵਿੱਚ ਟਰੈਕਟਰ ਖੜਾ ਹੈਗਾ।
ਤੇ ਬਾਕੀ ਬਾਈ ਦਾ ਫੋਨ ਪਾਵਾਂਗੇ, ਉਹ ਤੇ ਫੋਨ ਮਾਰ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਪੂਰਾ ਓਕੇ ਆ ਬਾਈ, ਇੰਜਨ ਉਂਜਨ ਦਾ ਕੋਈ ਚੱਕਰ ਹੀ ਨਹੀਂ, ਪੂਰੀ ਬਾਈ ਕਹਿੰਦਾ ਗਾਰੰਟੀ ਆ, ਓਕੇ ਰਿਪੋਰਟ ਆਇਆ ਨਾ।
ਗਾਰੰਟੀ ਹੈ ਬਈ ਸਾਰੀ, ਬਾਕੀ ਚੈੱਕ ਕਰਕੇ ਲੈ ਜਾਓ।
ਬਾਕੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਰਹੀ ਗੱਲ ਕਾਪੀ ਕਾਗਜ਼ਾਂ ਦਾ ਵੀ, ਮਤਲਬ ਫਸਟ ਓਨਰ ਹੋਊਗਾ ਨਾ ਉਹ ਬਾਈਆਂ ਦੇ ਹਨਾ?
ਤੇ ਹਾਂ, ਉਹਨਾਂ ਦੇ ਪਿਛਲਿਆਂ ਤੋਂ ਹੀ ਆਪਾਂ ਨੇ ਤਸੱਲੀ ਕਰਕੇ ਫੇਰ ਲਿਆ ਸੀ।
ਤੇ ਬਾਕੀ ਓਕੇ ਦੀ ਰਿਪੋਰਟ ਆ, ਬਾਈ ਦਾ ਨੰਬਰ ਪਾਵਾਂਗੇ, ਜਿਹੜੇ ਵੀ ਲੈਣਾ mhindara 255 ਖਰੀਦ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ।